ਮੇਲਾ ਮੇਲਾ ਇਹ ਗੁਸਾਈ ਵਾਲੇ ਦਾ, ਇਹ ਝੜੀ ਵਾਲੇ ਦਾ ਮੇਲਾ, ਮੇਲਾ ਮੇਲਾ ਮੇਲਾ।
ਉਹ ਮੇਲਾ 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 ਆਇਆ ਗੁਸਾਈ ਵਾਲੇ ਦਾ ਮੇਲਾ।
ਮੇਲਾ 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 ਆਇਆ ਗੁਸਾਈ ਵਾਲੇ ਦਾ ਮੇਲਾ।
ਗੁਸਾਈ ਵਾਲਾ ਕੁਰਾਲੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਬਾਬਾ ਡੇਰਾ ਗੁਸਾਈ ਵਾਲੇ ਦਾ ਮੇਲਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਚੌਵੀ ਅਗਸਤ ਨੂੰ ਮਾਤਾ ਦੀ ਚੌਂਕੀ ਤੇ ਬਾਬਿਆਂ ਦਾ ਮੇਲਾ ਪੱਚੀ ਅਗਸਤ ਦਾ ਬੜੀ ਧੂਮਧਾਮ ਨਾਲ ਬਾਬਾ ਝੜੀ ਵਾਲੇ ਦਾ ਬੜੀ ਪ੍ਰਾਚੀਨ ਹਜ਼ਾਰਾਂ ਸਾਲ ਤੇ ਬਾਅਦ ਮਨਾਇਆ ਜਾਂਦਾ ਹੈਗਾ। ਹਜ਼ਾਰਾਂ ਸਾਲ ਬੀਤ ਗਏ ਹੈ, ਇਸ ਸਾਲ ਵੀ ਬੜੀ ਧੂਮਧਾਮ ਨਾਲ ਮੇਲਾ ਮਨਾਇਆ ਜਾਏਗਾ। ਆਪ ਸਭੀ ਸੱਜਣਾਂ ਨੂੰ ਆਉਣ ਦਾ ਧੰਨਵਾਦ, ਸ਼ੁਕਰੀਆ।
ਡੇਰਾ ਬਾਬਾ ਗੁਸਾਈਆਂ ਵਾਲੇ ਦੇ ਅਸਥਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਅ, ਪ੍ਰਸਿੱਧ ਜਿਹੜਾ ਪ੍ਰਾਚੀਨ ਡੇਰਾ ਹੈਗਾ, ਸਾਡੇ ਇਲਾਕੇ ਦਾ ਬਹੁਤ ਮਾਣ ਮੱਤਾ ਇਤਿਹਾਸ, ਜਿਹੜਾ ਸਮਾਜਿਕ ਭਾਈਚਾਰੇ ਦਾ ਪ੍ਰਤੀਕ ਹੈ, ਹਰ ਧਰਮ ਹਰ ਵਰਗ ਦੇ ਲੋਕ ਇੱਥੇ ਸਾਲਾਨਾ ਜਿਹੜਾ ਜੋੜ ਮੇਲਾ ਡੇਰਾ ਗੁਸਾਈਆਂ ਵਾਲੇ ਵਿਖੇ ਭਰਦਾ ਹੈ, ਉਹ ਚੌਵੀ ਤੇ ਪੱਚੀ ਤਰੀਕ ਨੂੰ ਅ, ਇਸ ਸਾਲ ਆ ਰਿਹਾ ਜੀ। ਅੱਜ ਮਹਾਂਪੁਰਖਾਂ ਧੰਨ ਧੰਨ ਬਾਬਾ ਗਿਰੀ ਰਾਜ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਇਲਾਕੇ ਦੇ ਪਤਵੰਤੇ ਸ਼ਖਸੀਅਤਾਂ, ਮੇਰਾ ਵੀਰ ਅ, ਗੁਰ ਗੁਰਪ੍ਰੀਤ ਪਟਿ- ਅ, ਪਟਿਆਲਾ ਜੀ, ਜੋਤੀ ਪਟਿਆਲਾ ਤੇ ਗੋਲਡੀ ਬਾਈ ਜੀ ਅ, ਸਾਡੇ ਨਾਲ ਅ, ਖੜੇ ਨੇ। ਸਾਰੇ ਹੋਰ ਇਲਾਕੇ ਦੀਆਂ ਵੱਖ-ਵੱਖ ਸ਼ਖਸੀਅਤਾਂ ਦੀ ਮੌਜੂਦਗੀ ਦੇ ਵਿੱਚ ਜਿਹੜਾ ਅੱਜ ਇਹ ਪੋਸਟਰ ਅ, ਮੇਲੇ ਦਾ ਹਰ ਸਾਲ ਦੀ ਤਰ੍ਹਾਂ ਰਿਲੀਜ਼ ਕੀਤਾ ਗਿਆ ਤੇ ਅਸੀਂ ਸਾਰੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਅਸਥਾਨ ਵੱਲੋਂ ਬੇਨਤੀ ਕਰਦੇ ਵੀ ਹਰ ਸਾਲ ਦੀ ਤਰ੍ਹਾਂ ਇੱਥੇ ਸੱਭਿਆਚਾਰ ਜਿਹੜਾ ਜੋੜ ਮੇਲਾ ਵੀ ਹੁੰਦਾ ਹੈ। ਬੜੀ ਬੜੀ ਦੂਰ ਤੋਂ ਜਿਹੜੀਆਂ ਆ ਸੰਗਤਾਂ ਇੱਥੇ ਮੇਲੇ ਨੂੰ ਪਹੁੰਚਦੀਆਂ ਨੇ ਮੱਥਾ ਟੇਕਣ ਦੇ ਲਈ ਤੇ ਆਪਣੀਆਂ ਮੰਨਤਾਂ ਜਿਹੜੀਆਂ ਮੰਗੀਆਂ ਉਹ ਪੂਰੀਆਂ ਹੋਣ ਤੋਂ ਇੱਥੇ ਆਪਣੀ ਸ਼ਰਧਾ ਅਰਪਣ ਕਰਨ ਲਈ ਪਹੁੰਚਦੀਆਂ ਹੈ। ਸੋ ਸਾਰੇ ਇਲਾਕੇ ਦੇ ਜਿੰਨੇ ਪਤਵੰਤੇ, ਸਮਾਜ ਸੇਵੀ, ਧਾਰਮਿਕ, ਰਾਜਨੀਤਿਕ, ਸਭ ਨੂੰ ਨਿਮਰਤਾ ਸਹਿਤ ਅਸਥਾਨ ਵੱਲੋਂ ਬੇਨਤੀ ਹੈ ਵੀ ਸਭ ਨੇ ਆਉਣ ਵਾਲੀ ਚੌਵੀ ਤੇ ਪੱਚੀ ਤਰੀਕ ਨੂੰ ਜਿਹੜਾ ਇਹ ਗੁਸਾਈਆਂ ਵਾਲੇ ਦਾ ਪ੍ਰਸਿੱਧ ਅ, ਜੋੜ ਮੇਲਾ ਆ ਰਿਹਾ ਜੀ, ਉਹਦੇ ਵਿੱਚ ਵੱਧ ਤੇ ਵੱਧ ਜਿਹੜੀ ਅ, ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ।
ਅ, ਭਗਤੀ ਵਾਲੀ ਜਗ੍ਹਾ ਹੈ ਜਿੱਥੇ ਅੱਜ ਆਪਾਂ ਸਾਰੇ ਇੱਥੇ ਖੜ੍ਹੇ ਹਾਂ। ਬਾਬਾ ਜੀ ਸੰਤ ਮਹਾਤਮਾ ਧਨਰਾਜਗੀਰ ਜੀ ਦੀ ਅਗਵਾਈ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਚੌਵੀ ਤੇ ਪੱਚੀ ਅਗਸਤ ਨੂੰ ਇੱਥੇ ਮੇਲਾ ਹੋਣ ਜਾ ਰਿਹਾ। ਸਾਡੇ ਕੁਰਾਲੀ ਵਾਸੀ ਬੜੇ ਉਤਸ਼ਾਹ ਦੇ ਨਾਲ ਇਸ ਮੇਲੇ ਨੂੰ ਹਰ ਸਾਲ ਉਡੀਕ ਕਰਦੇ ਨੇ। ਬਹੁਤ ਹੀ ਉਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਲੱਖਾਂ ਦੀ ਗਿਣਤੀ 'ਚ ਪਹੁੰਚਦੀ ਹੈ। ਜਿੱਦਾਂ ਮੇਰੇ ਤੋਂ ਪਹਿਲਾਂ ਸਾਡੇ ਵੱਡੇ ਭਰਾ ਬਾਜਵਾ ਜੀ ਨੇ ਦੱਸਿਆ ਅਤੇ ਬਾਬਾ ਜੀ ਮਹੰਤ ਗਿਰੀ ਜੀ ਨੇ ਵੀ ਦੱਸਿਆ ਵੀ ਇੱਥੇ ਕੁਸ਼ਤੀਆਂ ਦਾ ਦੰਗਲ ਵੀ ਹੁੰਦਾ, ਅਖਾੜਾ ਵੀ ਲੱਗਦਾ ਅਤੇ ਉਸ ਦੇ ਨਾਲ ਨਾਲ ਸਾਡੇ ਸ਼ਹਿਰ ਨੂੰ ਇੱਕ ਪ੍ਰਾਚੀਨ ਮੇਲੇ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਇੱਥੇ ਡੇਰੇ ਵੱਲੋਂ ਗ ਗਊਸ਼ਾਲਾ ਦੀ ਸੇਵਾ ਵੀ ਕੀਤੀ ਜਾਂਦੀ ਹੈ। ਇਸ ਡੇਰੇ ਦੇ ਨਾਲ ਨਾਲ ਆਪਾਂ ਲਗਭਗ ਸਾਰੇ ਹੀ ਜੁੜੇ ਹੋਏ ਹਾਂ, ਬਟ ਮੈਂ ਫਿਰ ਵੀ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਆਓ ਆਪਾਂ ਇਸ ਮੇਲੇ ਦਾ ਹਿੱਸਾ ਬਣੀਏ, ਇਸ ਮੇਲੇ ਨੂੰ ਇੱਕ ਨਵੀਂ ਬੁਲੰਦੀ 'ਤੇ ਪਹੁੰਚਾਈਏ ਅਤੇ ਸਾਰੇ ਹੀ ਇੱਥੇ ਆ ਕੇ ਆਸ਼ੀਰਵਾਦ ਪ੍ਰਾਪਤ ਕਰੀਏ ਅਤੇ ਆਨੰਦ ਮਾਣੀਏ। ਧੰਨਵਾਦ।
ਦੱਸਿਆ ਏ, ਗੁਸਾਈ ਵਾਲੇ ਡੇਰਾ ਜੀ ਤੇ ਚੌਵੀ ਤੇ ਪੱਚੀ ਅਗਸਤ ਨੂੰ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਤੇ ਇਸ ਮੇਲੇ ਦੀ ਬਹੁਤ ਹੀ ਪ੍ਰਾਚੀਨ ਇਤਿਹਾਸ ਹੈ। ਤੇ ਜਿਵੇਂ ਬਾਈ ਨੇ ਦੱਸਿਆ ਕਿ ਇੱਕ ਇਹਦੀ ਬੜੀ ਖਾਸੀਅਤ ਹੈ, ਜਿੱਥੇ ਸੱਭਿਆਚਾਰ ਵੀ ਪ੍ਰੋਗਰਾਮ ਵੀ ਇੱਥੇ ਹੁੰਦੇ ਆ, ਧਾਰਮਿਕ ਸਾਰਾ ਸ਼ਹਿਰ ਸਾਰਾ ਇਲਾਕਾ ਇੱਥੇ ਆਸ਼ੀਰਵਾਦ ਵੀ ਲੈਣ ਆਉਂਦਾ ਤੇ ਉੱਥੇ ਹੀ ਨੌਜਵਾਨਾਂ ਵਾਸਤੇ ਵੀ ਇੱਥੇ ਕੁਸ਼ਤੀ ਦੰਗਲ ਵੀ ਹੁੰਦਾ, ਜੋ ਇੱਕ ਹਰ ਵਰਗ ਦਾ ਪ੍ਰਤੀਕ ਹੈ। ਇਸ ਮੇਲੇ 'ਚ ਹਰ ਤਰ੍ਹਾਂ ਦੇ ਸਾਨੂੰ ਜੋ ਸਾਡੇ ਸਮਾਜ ਨੂੰ ਅੱਗੇ ਸੇਧ ਦਿੰਦੀਆਂ ਇਹ ਚੀਜ਼ਾਂ, ਉਹ ਹ ਉਹ ਚੀਜ਼ਾਂ ਹਰ ਇਸ ਮੇਲੇ 'ਚ ਹੁੰਦੀਆਂ। ਸੋ ਬਚਪਨ ਤੋਂ ਇਸ ਮੇਲੇ 'ਚ ਆਉਂਦੇ ਹਾਂ, ਮੱਥਾ ਟੇਕਦੇ ਹਾਂ। ਅੱਜ ਮਾਣ ਮਹਿਸੂਸ ਹੁੰਦਾ ਏ ਕਿ ਇਹਨਾਂ ਦੀ ਕਿਰਪਾ ਸਦਕਾ ਅੱਜ ਅਸੀਂ ਅੱਜ ਮੇਲੇ ਦੇ ਬਾਰੇ ਅੱਜ ਪੋਸਟਰ ਵੀ ਜਾਰੀ ਕੀਤਾ ਸਾਰਿਆਂ ਸਾਡੇ ਸਮਾਜਿਕ ਅਤੇ ਧਾਰਮਿਕ ਆਗੂਆਂ ਨੇ। ਸੋ ਸਾਰੇ ਸ਼ਹਿਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਆ ਕੇ ਇਸ ਮੇਲੇ 'ਚ ਆਪਣਾ ਆਸ਼ੀਰਵਾਦ ਪ੍ਰਾਪਤ ਕਰਨ, ਆਪਣੇ ਬੱਚਿਆਂ ਨੂੰ ਲੈ ਕੇ ਆਈਏ, ਆਪਣੇ ਪੰਜਾਬ ਦਾ ਵਿਰਸਾ ਉਹਨਾਂ ਨੂੰ ਦਿਖਾਈਏ। ਧੰਨਵਾਦ।
ਉਹ ਡੇਰਾ ਬਾਬਾ ਗੁਸਾਈ ਵਾਲੇ ਮਹਾਰਾਜ ਕੀ ਜੈ। ਮਹਾਨ ਸ੍ਰੀ ਧਨਰਾਜਗੀਰ ਜੀ ਮਹਾਰਾਜ ਜੀ ਇੱਕ ਹਜ਼ਾਰ ਅੱਠ, ਜਿਨ੍ਹਾਂ ਦੀ ਦੇਖ ਰੇਖ ਇਹ ਪ੍ਰੋਗਰਾਮ ਹੋ ਰਿਹਾ ਜੀ। ਅਸੀਂ ਤਾਂ ਉਹਨਾਂ ਦੇ ਸੇਵਾਦਾਰ ਹੈ, ਤੁਸੀਂ ਵੀ ਸਾਰੇ ਸੇਵਾਦਾਰ ਹੈ। ਤੇ ਚੌਵੀ ਤਰੀਕ ਨੂੰ ਮਾਤਾ ਦੀ ਚੌਂਕੀ ਲਗਾਈ ਜਾ ਰਹੀ ਹੈ, ਜਿਸ 'ਚ ਮਦਨ ਸ਼ੌਂਕੀ ਜੀ ਨੇ ਸੇਵਾ ਕਰਨੀ ਹੈ। ਤੇ ਦੂਜੇ ਦਿਨ ਕਲਾਕਾਰ ਜੋ ਪੰਜਾਬੀ ਕਲਾਕਾਰ ਕਾਫੀ ਪਹੁੰਚ ਰਹੇ ਹੈ। ਅਸੀਂ ਸਾਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹੈ, ਚੌਵੀ ਤਰੀਕ ਅਤੇ ਪੱਚੀ ਤਰੀਕ ਨੂੰ ਹੁੰਮ ਹੁਮਾ ਕੇ ਡੇਰਾ ਬਾਬਾ ਗੁਸਾਈਆਂ ਵਾਲੇ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਆਪਣੇ ਵੱਧ ਤੋਂ ਵੱਧ ਰਿਸ਼ਤੇਦਾਰਾਂ ਨੂੰ ਇਹ ਸੁਨੇਹਾ ਲਾਓ ਜੀ। ਤੇ ਇੱਥੇ ਬੱਚਿਆਂ ਨੂੰ ਜੋ ਕਿ ਝੂਲੇ ਲੱਗਦੇ ਉਹ ਵੀ ਦਿਖਾਓ, ਰੌਣਕ ਮੇਲਾ ਬੱਚਿਆਂ ਨੂੰ ਦਿਖਾਉਣਾ ਚਾਹੀਦਾ। ਤੇ ਕੁਸ਼ਤੀ ਦੰਗਲ ਵੀ ਸ਼ਾਮੀ ਪੰਜ ਵਜੇ ਹੋਣੇ ਆ, ਉਹ ਵੀ ਬੇਨਤੀ ਕਰਦੇ ਆ। ਜਿੰਨੇ ਵੀ ਬਾਹਰੋਂ ਸਾਡੀਆਂ ਸੰਗਤਾਂ ਆਉਣੀਆਂ, ਹੱਥ ਬੰਨ੍ਹ ਕੇ ਬੇਨਤੀ ਹੈ, ਗੁਰੂ ਮਹਾਰਾਜ ਦਾ ਲੰਗਰ ਵੀ ਖੂਬ ਚਲਾਇਆ ਜਾਣਾ ਹੈ ਜੀ। ਚਰਨਾਂ 'ਚ ਬੇਨਤੀ ਹੈ, ਹੁੰਮ ਹੁਮਾ ਕੇ ਡੇਰਾ ਬਾਬਾ ਗੁਸਾਈਆਂ ਵਾਲੇ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕਰੇ। ਗੁਰੂ ਮਹਾਰਾਜ ਤੁਹਾਨੂੰ।
ਮੇਲੇ ਦੇ ਵਿੱਚ ਕਿਹੜੇ ਕਿਹੜੇ ਕਲਾਕਾਰ ਆ ਰਹੇ ਆ?
ਕਲਾਕਾਰ ਤਾਂ ਕਾਫੀ ਹੈ ਜੀ, ਤੇ ਘੱਟ ਤੇ ਘੱਟ ਵੀਹ ਪੱਚੀ ਕਲਾਕਾਰ ਹੈ ਜੀ। ਜੇ ਹੁਣ ਆਪਾਂ ਇਸ ਤਰ੍ਹਾਂ ਗੱਲ ਹੈ ਜੀ, ਹੁਣ ਨੌ ਜੇ ਮੇਨ।
ਅਮਰ ਅਰਸ਼ੀ ਜੀ ਹੈ ਜੀ, ਨਰਿੰਦਰ ਜੋਤ, ਰਣਜੀਤ ਮਣੀ, ਹੁਸ਼ਿਆਰ ਮਾਹੀ, ਰਮਨ ਸੱਗੂ, ਲਖਵੀਰ ਲੱਖਾ, ਜਸਪ੍ਰੀਤ ਜੱਸੀ, ਉਮਿੰਦਰ ਓਮਾ, ਮਦਨ ਸ਼ੌਂਕੀ ਜੀ, ਰਤਨ ਰਿਸ਼ੂ, ਗੁਰਬਖਸ਼ ਸ਼ੌਂਕੀ ਜੀ, ਹੋਰ ਵੀ ਕਈ ਨਾਮਵਰ ਕਲਾਕਾਰ ਜੋ ਕਿ ਇਸ ਦਰਬਾਰ ਤੇ ਹਰ ਸਾਲ ਹਾਜ਼ਰੀਆਂ ਭਰਦੇ, ਉਹ ਵੀ ਇਸ ਮੇਲੇ 'ਚ ਆਉਣਗੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।